ਕੌਣ ਬੋਲਦਾ ਜੀ?
ਤੂੰ ਕਿੱਥੇ ਆ? ਅਸੀਂ ਤੇਰੇ ਘਰੇ ਖੜੇ ਆ।
ਪਹਿਲਾਂ ਇਹ ਤਾਂ ਦੱਸੋ ਸਰ, ਬੋਲਦਾ ਕੌਣ ਹੈ ਜੀ?
ਉਹ ਥਾਣੇ ਚੋਂ ਬੋਲ ਰਹੇ ਆ, ਤੂੰ ਐਂ ਦੱਸ ਕਿੱਥੇ ਆ?
ਮੈਂ ਤਾਂ ਸਰ ਉੱਥੇ ਆਪਣਾ ਨੈਣਾ ਦੇਵੀ ਗਿਆ ਹੋਇਆ ਜੀ।
ਅੱਛਾ, ਮੱਥਾ ਟੇਕਣ ਗਿਆ ਹੋਇਆ?
ਹਾਂ, ਟੂਰ ਲੈ ਕੇ ਗਏ ਹਾਂ ਸਰ ਬੱਚਿਆਂ ਦਾ ਜੀ।
ਅੱਛਾ, ਨੈਣਾ ਦੇਵੀ ਕਿੱਥੇ ਖੜਾ?
ਨੈਣਾ ਦੇਵੀ ਮੈਂ ਕੌਲਾਂ ਵਾਲੇ ਟੋਭੇ ਲਵੇ ਖੜਿਆ ਜੀ, ਬਹੁਤ ਭੀੜ ਹੈ ਜੀ।
ਅੱਛਾ, ਮਾੜਾ ਫਿਰ ਪਿੱਛੇ ਮੁੜ ਕੇ ਦੇਖ।
ਨਾ ਜੀ, ਪਿੱਛੇ ਨਹੀਂ ਮੈਂ ਮੁੜ ਕੇ ਦੇਖਦਾ, ਕਿਉਂਕਿ ਜੀ ਦੇਵੀ ਦੇ ਹੋਣੇ ਬਚਨ ਜੀ ਵੀ ਪਿੱਛੇ ਮੁੜ ਕੇ ਨਾ ਝਾਕੀ ਜਾਉਣੇ ਆ ਜੀ।
ਉਹ ਮਾਤਾ ਦੀ ਤਾਂ ਮੰਨ ਲਈ ਤੈਂ, ਮਾਮਿਆਂ ਦੀ ਵੀ ਮੰਨ ਲਾ ਹੁਣ। ਆ ਪਿੱਛੇ ਮੁੜ ਕੇ ਦੇਖ ਮਾੜਾ ਜਿਹਾ।
ਜਾਉਣੇ ਦੇ ਗੋਲੀ ਵੱਜੀ ਤੀ ਜੀ, ਮੈਂ ਪਿੱਛੇ ਮੁੜ ਕੇ ਨਹੀਂ ਦੇਖਦਾ ਜੀ।
ਅੱਛਾ ਅੱਛਾ, ਠੀਕ ਆ। ਕਦੋਂ ਆਏਗਾ?
ਮੈਂ ਸਰ ਹਜੇ ਤਾਂ ਜੀ ਬਾਬਾ ਬਾਲਕ ਨਾਥ ਦੇ ਜਾਣਾ ਜੀ, ਹਜੇ ਕਈ ਧਾਮ ਘੁੰਮਾਂਗੇ ਜੀ। ਮੈਂ ਤਾਂ ਕੱਲ ਨੂੰ ਆਉਂਗਾ ਜੀ 6 ਵਜੇ।
ਅੱਛਾ ਠੀਕ ਆ, ਫਿਰ ਐਂ ਕਰੀਂ ਸਵੇਰੇ ਆ ਜੀ, ਤੇਰਾ ਮੱਥਾ ਟਿਕਾਵਾਂਗੇ ਉਰੇ।
ਅੱਛਾ ਜੀ।
ਹਾਂ, ਆ ਜੀ, ਪਹੁੰਚ ਜੀ ਥਾਣੇ।
ਕੋਈ ਨਾ ਜੀ ਫਿਰ।
ਨਹੀਂ ਫਿਰ ਅਸੀਂ ਆਵਾਂਗੇ।
ਕੋਈ ਨਾ ਜੀ, ਕੋਈ ਨਾ ਜੀ, ਆ ਜਾਂਗੇ ਜੀ, ਕੋਈ ਨਾ ਜੀ।
ਠੀਕ ਆ, ਆ ਜੀ।
ਚੰਗਾ ਜੀ। ਹਾਏ ਸ਼ੁਕਰ ਆ ਉਹ ਬਚ ਗਏ, ਥੱਲੇ ਉਤਰਨ ਦੇ।
ਚੜਾ ਲਿਆ ਸਤਰ। ਆ ਜਾ, ਆ ਜਾ ਪੁੱਤ, ਥੱਲੇ ਆ ਜਾ ਹੁਣ।
ਜੇ ਨਹੀਂ ਉਤਰਿਆ ਜਾਂਦਾ ਤਾਰ ਲੈਨੇ ਆ।
ਅਸੀਂ।